ਹੱਕ ਤੇ ਸੱਚ ਦੀ ਗੱਲ ਕਰਾਂਗੇ ਪੰਜਾਬੀਓ, ਜਿਸ ਤਰ੍ਹਾਂ ਅਸੀਂ ਉਸ ਜ਼ਮਾਨੇ ਦੇ ਵਿੱਚ ਹਾਂ, ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਹਰ ਤਰ੍ਹਾਂ ਦੀ ਜਾਣਕਾਰੀ ਬਹੁਤ ਲੰਬੇ ਸਮੇਂ ਦੀ, ਜੋ ਪਾਸਟ ਦੇ ਵਿੱਚ ਹੋਇਆ, ਬੀਤ ਚੁੱਕੇ ਦੇ ਵਿੱਚ ਹੋਇਆ ਨਾ, ਉਹ ਦੇਖਦੇ ਹਾਂ। ਜਦੋਂ ਕਿਸੇ ਨਾਲ ਨਾਜਾਇਜ਼ ਹੁੰਦਾ ਨਾ, ਔਰ ਨਾਜਾਇਜ਼ ਜਾਂ ਜਾਇਜ਼ ਹੁੰਦਾ, ਉਹਦੇ ਵਿੱਚ ਖੁਸ਼ੀ ਔਰ ਉਦਾਸੀ ਦਾ ਬੜਾ ਫਰਕ ਹੁੰਦਾ। ਜਦੋਂ ਕਿਸੇ ਨਾਜਾਇਜ਼ ਕਿਸੇ ਨਾਲ ਹੁੰਦੀ ਆ, ਕਿਸੇ ਪਰਿਵਾਰ ਨਾਲ, ਕਿਸੇ ਵੀ ਹਰ ਵਰਗ ਦੇ ਬੰਦੇ ਨਾਲ ਹੁੰਦੀ ਆ, ਤਾਂ ਬੜਾ ਦਿਲ ਦੁਖਦਾ। ਔਰ ਦੁਖਦਾ ਉਦੋਂ ਬਹੁਤ ਜ਼ਿਆਦਾ ਜਦੋਂ ਕਿਸੇ ਨੂੰ ਕਿਸੇ ਰੈਂਕ ਤੇ ਰੱਖਿਆ ਜਾਂਦਾ ਕਿ ਤੂੰ ਨਿਆਂ ਕਰ, ਅਨਿਆਂ ਕਰ, ਪਰ ਉਹ ਆਪਣੀਆਂ ਜ਼ਿੰਮੇਵਾਰੀਆਂ ਨੂੰ ਭੁੱਲ ਕੇ ਆਪਣੇ ਆਪ ਨੂੰ ਰੱਬ ਸਮਝ ਜਾਂਦਾ, ਆਪਣੇ ਆਪ ਨੂੰ ਕੁਛ ਹੋਰ ਸਮਝਣ ਲੱਗ ਜਾਂਦਾ। ਉਹ ਯਾਰ, ਪੈਦਾ ਹੋਏ ਹੋ ਨਾ ਤੁਹਾਡੇ ਕਿਸੇ ਦੇ ਉੱਪਰ ਠੱਪਾ ਲੱਗ ਕੇ ਆਇਆ ਵੀ ਤੁਸੀਂ ਕਿਸ ਜਾਤੀ ਦੇ ਹੋ, ਕਿਸ ਧਰਮ ਦੇ ਹੋ। ਇਹ ਸ਼ੈਤਾਨੀ ਗੇਮ ਕੱਢਦੇ ਕਿਉਂ ਨਹੀਂ ਤੁਸੀਂ? ਇਹ ਜਿਹੜੀ ਦੁਸ਼ਟਤਾਈ ਅੰਦਰ ਹੈ, ਇਹਨੂੰ ਕਿਉਂ ਨਹੀਂ ਖਤਮ ਕਰਦੇ? ਮੈਂ ਅੱਜ 84 ਦੇ ਦੰਗਿਆਂ ਬਾਰੇ ਕੁਛ ਸੁਣ ਰਿਹਾ ਸੀ, ਖਾੜਕੂਵਾਦ ਦੇ ਬਾਰੇ ਸੁਣ ਰਿਹਾ ਸੀ ਵੀ ਕਿਵੇਂ ਇਨਸਾਨ ਨੂੰ ਇੱਕ ਫੁੱਲਾਂ ਦੀ ਤਰ੍ਹਾਂ ਰੋਂਦ, ਜਿਵੇਂ ਫੁੱਲ ਨੂੰ ਰੋਂਦ ਦਿੰਦੇ ਨਾ ਫੜ ਕੇ, ਐਂ ਰੋਂਦੇ ਗਏ, ਹੈ ਨਾ। ਯਾਰ, ਏਡੇ ਏਡੇ ਰੈਂਕ ਤੇ ਜਾ ਕੇ ਵੀ ਅਨਪੜ੍ਹਾਂ ਵਾਲੀਆਂ ਗੱਲਾਂ ਕਰਨੀਆਂ। ਆਹ ਹੁਣ ਬੀਤੇ ਇੱਕ ਰਵਿਦਾਸ ਜੀ ਦੇ ਗੁਰਦੁਆਰੇ ਤੇ ਅਟੈਕ ਹੋਇਆ ਨਾ, ਉਹਨੂੰ ਬੁਲਡੋਜ਼ਰ ਚਲਾ ਦਿੱਤਾ। ਵੀ ਯਾਰ, ਤੁਸੀਂ ਕਿਹੜੀ ਦੁਨੀਆ 'ਚ ਰਹਿੰਦੇ ਹੋ ਯਾਰ? ਇਸ ਤਰ੍ਹਾਂ ਨਾ ਕਰੋ ਯਾਰ, ਤੁਸੀਂ ਥੋੜ੍ਹੇ ਸਮਝਦਾਰ ਬਣੋ। ਦੁਨੀਆ ਤੇ ਆਏ ਹੋ, ਕੁਛ ਅੱਛਾ ਕਰਕੇ ਜਾਓ। ਆਹ ਕੀ ਆ, ਜਾਤੀ ਤੇ ਕਰਤਾ, ਕਦੇ ਧਰਮ ਤੇ ਕਰਤਾ, ਕਦੇ ਕਿਸੇ ਦਾ ਨਾਜਾਇਜ਼ ਆਪਣੀ ਜਿਹੜੀ ਪਾਵਰ ਦਾ, ਜਿਵੇਂ RTO ਹੋਏ ਜਾਂ ਕਈ ਹੋਰ ਪ੍ਰਸ਼ਾਸਨ ਦੇ ਵੱਡੇ ਵੱਡੇ ਤਕੜੇ ਤਕੜੇ, ਇਹਨਾਂ ਦਾ ਨਾਜਾਇਜ਼ ਫਾਇਦਾ ਕਿਉਂ ਉਠਾਉਂਦੇ ਯਾਰ? ਜੇ ਰੱਬ ਨੇ ਤੁਹਾਨੂੰ ਦੇ ਵੀ ਦਿੱਤਾ ਆਦਰ, ਤਾਂ ਫਿਰ ਬਾਅਦ ਦੇ ਵਿੱਚ ਆਦਰ ਪੂਰਾ ਲਵੋ ਨਾ। ਮੈਨੂੰ ਲੱਗਦਾ ਉਹ ਪੰਜਾਬੀ ਦੀ ਕਹਾਵਤ ਆ ਕਿ ਮੂਰਖ ਨੂੰ ਆਦਰ ਸੂਤ ਨਹੀਂ ਆਉਂਦਾ। ਉਹ ਯਾਰ, ਤੁਸੀਂ ਕੀ ਕਰਦੇ ਹੋ ਕੀ ਨਾ, ਮੈਂ ਕਹਿੰਦਾ ਦਿਲ ਫਟ ਜਾਂਦਾ। ਅਸੀਂ ਪੰਜਾਬੀ ਹਾਂ ਤਾਂ ਮੈਂ ਕਹਿੰਦਾ ਪੰਜਾਬੀ ਪੰਜਾਬੀ ਨੂੰ ਖਤਮ ਕਰੀ ਜਾਂਦਾ ਬੋਲ ਕੇ, ਸੁਣ ਕੇ। ਇਹੋ ਜਿਹਾ ਨਾ ਕਰੋ, ਇਨਸਾਨੀਅਤ ਨੂੰ ਪਿਆਰ ਕਰੋ, ਚਾਹੇ ਜਿਹੜਾ ਮਰਜ਼ੀ ਆ। ਹੁਣ ਭਈਆਂ ਦੇ ਨਾਲ ਹੋਇਆ, ਉਹ ਇੱਕ ਭਈਏ ਨੇ ਗੱਲ ਕਰੀ ਇਹੋ ਜਿਹੀ, ਉਹਦੇ ਕਰੋ ਖਤਮ ਉਹਨੂੰ, ਕਿਸੇ ਤਰੀਕੇ ਨਾਲ ਵੀ ਖਤਮ ਕਰੋ, ਉਹਦੇ ਪਰਿਵਾਰ ਨੂੰ ਖਤਮ ਕਰ ਦਿਓ, ਉਹਨੂੰ ਇਸ ਜਗ੍ਹਾ ਤੋਂ ਕੱਢ ਦਿਓ। ਤੁਸੀਂ ਸਾਰਿਆਂ ਨੂੰ ਇਹ ਕਰਨ ਲੱਗ ਗਏ, ਇਨਸਾਨੀਅਤ ਨਹੀਂ ਹੈ ਯਾਰ, ਇਹ ਜ਼ਰੂਰ ਜਾਣੀਏ। ਓਕੇ।